ਜੇ ਤੁਸੀਂ ਜੇ ਐਂਡ ਕੇ, ਹਿਮਾਚਲ, ਪਠਾਨਕੋਟ, ਗੁਰਦਾਸਪੁਰ ਦੇ ਇਲਾਕਿਆਂ ਤੋਂ ਮੇਰੀ ਵੀਡੀਓ ਦੇਖ ਰਹੇ ਹੋ ਤੇ ਫਿਰ ਤੁਹਾਨੂੰ ਪਤਾ ਹੋਣਾ ਕਿ ਮਾਣੀ ਜਿਹੜਾ ਕੀ ਹੁੰਦਾ ਹੈ। ਮਾਣੀ ਹਰ ਘਰ ਦੇ ਵਿੱਚ ਗਰਮੀਆਂ ਦੇ ਵਿੱਚ ਬਣਾਇਆ ਜਾਂਦਾ, ਕਿਉਂਕਿ ਕੱਚੇ ਅੰਬ ਜਿਹੜੇ ਬਹੁਤ ਜ਼ਿਆਦਾ ਆਉਂਦੇ ਆ। ਤੇ ਮੈਂ ਆਪਣੇ ਤਰੀਕੇ ਦੇ ਨਾਲ ਤੁਹਾਨੂੰ ਦੱਸ ਰਹੀ ਹਾਂ ਕਿ ਮੈਂ ਆਪਣੇ ਘਰ ਦੇ ਵਿੱਚ ਇਹ ਮਾਣੀ ਜਿਹੜਾ ਕਿੱਦਾਂ ਬਣਾਉਂਦੀ ਹਾਂ। ਤੇ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਦੇਖਿਓ ਕਿ ਮੈਂ ਕਿੱਦਾਂ ਬਣਾ ਕੇ ਤਿਆਰ ਕੀਤਾ। ਰੈਸਪੀ ਚੰਗੀ ਲੱਗੇ ਲਾਈਕ ਸ਼ੇਅਰ ਕਰਿਓ ਤੇ ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਫਿਰ ਦੇਖਦੇ ਹਾਂ ਇਹ ਖੱਟਾ ਮਿੱਠਾ ਚਟਪਟਾ ਮਾਣੀ ਜਿਹੜਾ ਕਿੱਦਾਂ ਬਣਾ ਕੇ ਤਿਆਰ ਕਰਨਾ ਹੈ। ਤੇ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਜਿਹੜੇ ਅੰਬ ਹੈ ਨਾ, ਇਹ ਮੈਂ ਉਬਾਲ ਲਏ ਆ। ਕੁੱਕਰ ਦੇ ਵਿੱਚ ਪਾ ਕੇ ਇੱਕ ਗਲਾਸ ਪਾਣੀ ਪਾ ਕੇ ਦੋ ਸੀਟੀ ਆਉਣ ਤੱਕ ਹਾਈ ਫਲੇਮ 'ਤੇ ਇਹਨਾਂ ਨੂੰ ਮੈਂ ਉਬਾਲ ਲਿਆ। ਉਸ ਤੋਂ ਬਾਅਦ ਅੰਬ ਜਿਹੜੇ ਪਾਣੀ ਦੇ ਵਿੱਚੋਂ ਮੈਂ ਕੱਢ ਕੇ ਬਰਫ਼ ਵਾਲੇ ਪਾਣੀ ਦੇ ਵਿੱਚ ਪਾ ਦਿੱਤੇ ਤਾਂ ਕਿ ਇਹ ਜਲਦੀ ਠੰਡੇ ਹੋ ਜਾਣ। ਹੁਣ ਜਿਹੜੇ ਅੰਬ ਹੈ, ਇਹਨਾਂ ਦੀਆਂ ਜਿਹੜੀਆਂ ਸਿੱਕੜ ਹੈ ਅਲੱਗ ਕਰਕੇ ਇਹਨਾਂ ਦੇ ਵਿੱਚੋਂ ਜਿਹੜਾ ਪਲਪ ਹੈ ਇਹ ਕੱਢ ਲੈਣਾ ਕੁਛ ਇਸ ਤਰੀਕੇ ਦੇ ਨਾਲ। ਤੇ ਜਿਹੜੀਆਂ ਗਿੜਕਾਂ ਹੈ ਨਾ, ਗਿੜਕਾਂ ਨੂੰ ਵੀ ਆਪਾਂ ਸੁੱਟਣਾ ਨਹੀਂ ਹੈ, ਇਹਨਾਂ ਦੇ ਉੱਤੋਂ ਵੀ ਜਿਹੜਾ ਚੰਗੀ ਤਰ੍ਹਾਂ ਦੇ ਨਾਲ ਪਲਪ ਜਿਹੜਾ ਹੈ ਕੱਢ ਲੈਣਾ। ਸਾਰਾ ਸਵਾਦ ਹੀ ਪਲਪ ਦਾ ਹੁੰਦਾ ਤੇ ਪਲਪ ਜਿਹੜਾ ਚੰਗੀ ਤਰ੍ਹਾਂ ਦੇ ਨਾਲ ਕੱਢ ਕੇ ਆਪਾਂ ਪਹਿਲੇ ਤਿਆਰ ਕਰ ਲੈਣਾ ਹੈ। ਜਿਹੜੀਆਂ ਗਿੜਕਾਂ ਇਹ ਵੀ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਿੱਦਾਂ ਇਹਨਾਂ ਦੇ ਉੱਤੋਂ ਪਲਪ ਜਿਹੜਾ ਹੈ ਕੱਢਣਾ ਕੁਛ ਇਸ ਤਰੀਕੇ ਦੇ ਨਾਲ। ਤੁਸੀਂ ਇਹ ਗਿੜਕਾਂ ਜਿਹੜੀਆਂ ਪਾ ਵੀ ਸਕਦੇ ਹੋ। ਇਹ ਗਿੜਕਾਂ ਜਿਹੜੀਆਂ ਕੱਚੀਆਂ, ਇਹਨਾਂ ਦੇ ਵਿੱਚ ਜਾਲੀ ਨਹੀਂ ਬਣੀ ਹੋਈ, ਇਸ ਕਾਰਨ ਇਹਨਾਂ ਨੂੰ ਮੈਂ ਕੱਢ ਰਹੀ ਹਾਂ। ਜੇਕਰ ਜਾਲੀ ਬਣੀ ਹੋਈ ਹੈ ਨਾ, ਗਿੜਕਾਂ ਦੇ ਵਿੱਚ ਵਾਲ ਆਏ ਹੋਏ ਆ, ਤੇ ਫਿਰ ਇਹ ਬਹੁਤ ਹੀ ਵਧੀਆ ਲੱਗਦੀਆਂ ਨੇ ਖਾਣ ਦੇ ਵਿੱਚ, ਤੇ ਤੁਸੀਂ ਇਹਨਾਂ ਨੂੰ ਜ਼ਰੂਰ ਪਾ ਲਿਓ। ਹੁਣ ਇਹ ਗਿੜਕਾਂ ਜਿਹੜੀਆਂ ਇਹਨਾਂ ਨੂੰ ਵੀ ਸਾਫ਼ ਕਰਕੇ ਇਹਨਾਂ ਦੇ ਉੱਤੋਂ ਵੀ ਜਿਹੜਾ ਪਲਪ ਹੈ ਇਹ ਵੀ ਉਤਾਰ ਲੈਂਦੇ ਹਾਂ। ਇਹ ਬਹੁਤ ਹੀ ਵਧੀਆ ਪਲਪ ਜਿਹੜਾ ਸਾਨੂੰ ਹੁਣ ਮਿਲ ਗਿਆ, ਤੇ ਹੁਣ ਆਪਾਂ ਇਹਨੂੰ ਫਲੇਵਰ ਦੇਣੇ ਆ। ਇਹਦੇ ਵਿੱਚ ਪਾਣੀ ਹੈ ਦੋ ਚਮਚ ਖੰਡ ਦੇ। ਖੰਡ ਦੀ ਜਗ੍ਹਾ ਤੁਸੀਂ ਗੁੜ ਵੀ ਪਾ ਸਕਦੇ ਹੋ, ਗੁੜ ਦੇ ਨਾਲ ਵੀ ਇਹ ਬਹੁਤ ਹੀ ਸਵਾਦ ਬਣਦਾ ਹੈ ਮਾਣੀ। ਤੇ ਤੁਸੀਂ ਟੇਸਟ ਦੇ ਹਿਸਾਬ ਨਾਲ ਖੰਡ ਜਿਹੜੀ ਹੈ ਪਾ ਲੈਣੀ ਆ। ਇਹ ਮਾਣੀ ਜਿਹੜੇ ਅੰਬ ਜਿਹੜੇ ਬਹੁਤ ਜ਼ਿਆਦਾ ਖੱਟੇ ਆ, ਇਸ ਕਾਰਨ ਮੈਂ ਦੋ ਚਮਚ ਜਿਹੜੀ ਹੈ ਖੰਡ ਇਹਦੇ ਵਿੱਚ ਪਾਈ ਹੈ। ਬਾਅਦ ਵਿੱਚ ਟੇਸਟ ਕਰਕੇ ਦੇਖ ਲਵਾਂਗੇ, ਜ਼ਰੂਰਤ ਪਈ ਤਾਂ ਹੋਰ ਪਾ ਲਵਾਂਗੇ। ਇੱਕ ਚੌਥਾਈ ਚਮਚ ਭੁੰਨੇ ਹੋਏ ਜੀਰੇ ਦਾ ਪਾਊਡਰ, ਇੱਕ ਚੌਥਾਈ ਚਮਚ ਇਹਦੇ ਵਿੱਚ ਕਾਲਾ ਲੂਣ, ਅੱਧਾ ਚਮਚ ਇਹਦੇ ਵਿੱਚ ਸਫੇਦ ਲੂਣ ਮੈਂ ਪਾਇਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਕੁ ਚੁੰਡੀਆਂ ਜਿਹੜੀਆਂ ਲਾਲ ਮਿਰਚਾਂ, ਕੁੱਟੀਆਂ ਹੋਈਆਂ ਲਾਲ ਮਿਰਚਾਂ ਮੈਂ ਇਹਦੇ ਵਿੱਚ ਪਾਈਆਂ। ਤੁਸੀਂ ਆਪਣਾ ਟੇਸਟ ਦੇ ਹਿਸਾਬ ਨਾਲ ਦੇਖ ਲਿਓ, ਜਿੰਨਾ ਤਿੱਖਾ ਖਾਣਾ ਪਸੰਦ ਕਰਦੇ ਉਸੇ ਹਿਸਾਬ ਨਾਲ ਮਿਰਚ ਜਿਹੜੀ ਹੈ ਪਾ ਲਿਓ। ਦੋ ਮੈਂ ਹਰੀਆਂ ਮਿਰਚਾਂ ਵੀ ਇਹਦੇ ਵਿੱਚ ਪਾਈਆਂ। ਥੋੜ੍ਹਾ ਜਿਹਾ ਇਹਦੇ ਵਿੱਚ ਬਰੀਕ ਬਰੀਕ ਕੱਟਿਆ ਹੋਇਆ ਹਰਾ ਧਨੀਆ ਜਿਹੜਾ ਪਾ ਦੇਵਾਂਗੇ। ਇੱਕ ਵੱਡੇ ਸਾਈਜ਼ ਦਾ ਪਿਆਜ਼ ਮੈਂ ਲਿਆ ਹੈ, ਜਿਹਨੂੰ ਬਰੀਕ ਬਰੀਕ ਕੱਟ ਲਿਆ, ਇਹ ਵੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਸਾਰੀਆਂ ਚੀਜ਼ਾਂ ਇਹਦੇ ਵਿੱਚ ਪਾ ਦਿੱਤੀਆਂ। ਹੁਣ ਆਪਾਂ ਇਹਦੇ ਵਿੱਚ ਪਾਉਣਾ ਫਰੈਸ਼ ਪੂ ਪੂਤਨਾ। ਫਰੈਸ਼ ਪੂਤਨਾ ਮੈਂ ਘਰ ਦੇ ਵਿੱਚੋਂ ਹੀ ਗਮਲੇ ਦੇ ਵਿੱਚੋਂ ਤੋੜ ਕੇ ਜਿਹੜਾ ਹੈ ਦੋ ਤਿੰਨ ਡੰਡੀਆਂ ਜਿਹੜੀਆਂ ਲਈਆਂ। ਇਹ ਡੰਡੀਆਂ ਦੇ ਨਾਲੋਂ ਜਿਹੜੇ ਪੱਤੇ ਇਹ ਲਾਹ ਲੈਣੇ ਆਪਾਂ, ਤੇ ਪੱਤਿਆਂ ਨੂੰ ਆਪਾਂ ਪਹਿਲੇ ਇਕੱਠੇ ਕਰ ਲੈਣਾ ਇੱਕ ਹੱਥ ਦੇ ਵਿੱਚ, ਤੇ ਫਿਰ ਆਪਾਂ ਇਹਨੂੰ ਬਰੀਕ ਬਰੀਕ ਕੱਟ ਕੇ ਇਹਦੇ ਵਿੱਚ ਪਾਵਾਂਗੇ। ਪੱਤੇ ਜਿਹੜੇ ਪਹਿਲੇ ਕੱਟ ਕੇ ਨਹੀਂ ਰੱਖਣੇ ਆ, ਕਿਉਂਕਿ ਪੁਦੀਨਾ ਜਿਹੜਾ ਹੈ, ਪੂਤਨਾ ਜਿਹੜਾ ਹੁੰਦਾ, ਇਹ ਕਾਲਾ ਹੋ ਜਾਂਦਾ। ਇਸ ਕਰਕੇ ਇਹਨੂੰ ਪਹਿਲੇ ਕੱਟ ਕੇ ਨਹੀਂ ਰੱਖਣਾ, ਇਹਨੂੰ ਨਾਲ ਦੀ ਨਾਲ ਹੀ ਕੱਟ ਕੇ ਇਹਦੇ ਵਿੱਚ ਪਾਉਣਾ ਹੈ। ਤੁਸੀਂ ਇਹ ਮਾਣੀ ਕਿੱਦਾਂ ਬਣਾਉਂਦੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ, ਔਰ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਇਹ ਦੱਸਣਾ ਬਿਲਕੁਲ ਵੀ ਨਾ ਭੁੱਲਿਆ ਕਰੋ।
ਤੇ ਜਿਹੜਾ ਪੂਤਨਾ ਇਹ ਮੈਂ ਇਹਦੇ ਵਿੱਚ ਪਾ ਲਿਆ। ਹਰ ਘਰ ਦੇ ਵਿੱਚ ਅਲੱਗ-ਅਲੱਗ ਤਰੀਕੇ ਦੇ ਨਾਲ ਇਹ ਮਾਣੀ ਜਿਹੜਾ ਆ ਬਣਦਾ ਗਰਮੀਆਂ ਦੇ ਦਿਨਾਂ ਦੇ ਵਿੱਚ, ਤੇ ਮੈਂ ਆਪਣੇ ਘਰ ਦੇ ਵਿੱਚ ਇਸੇ ਤਰੀਕੇ ਦੇ ਨਾਲ ਇਹ ਮਾਣੀ ਜਿਹੜਾ ਹੈ ਬਣਾਉਂਦੀ ਹਾਂ ਤੇ ਬਹੁਤ ਹੀ ਜ਼ਿਆਦਾ ਖੱਟਾ ਮਿੱਠਾ ਚਟਪਟਾ ਇਹ ਬਣ ਕੇ ਤਿਆਰ ਹੁੰਦਾ। ਹੁਣ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਘੋਲ ਲੈਣੀਆਂ। ਖੰਡ ਜਿਹੜੀ ਹੈ ਚੰਗੀ ਤਰ੍ਹਾਂ ਦੇ ਨਾਲ ਘੋਲ ਜਾਣੀ ਚਾਹੀਦੀ ਹੈ ਮਾਣੀ ਦੇ ਵਿੱਚ। ਤੁਸੀਂ ਇਹਦੇ ਵਿੱਚ ਹੋਰ ਬਰਫ਼ ਪਾ ਕੇ ਇਹਨੂੰ ਠੰਡਾ ਠੰਡਾ ਜਿਹੜਾ ਬਣਾ ਸਕਦੇ ਹੋ। ਜਿੰਨਾ ਜਿੰਨੀ ਥਿਕਨੈਸ ਤੁਹਾਨੂੰ ਪਸੰਦ ਹੈ, ਤੁਸੀਂ ਓਨਾ ਇਹਦੇ ਵਿੱਚ ਪਾਣੀ ਜਿਹੜਾ ਪਾ ਸਕਦੇ ਹੋ। ਮਾਣੀ ਸਾਡਾ ਬਣ ਕੇ ਤਿਆਰ ਹੋ ਗਿਆ। ਇਹ ਮਾਣੀ ਜਿਹੜਾ ਅਸੀਂ ਦਾਲ ਦੇ ਵਿੱਚ ਪਾ ਕੇ ਖਾਂਦੇ ਹਾਂ, ਛੋਲਿਆਂ ਦੀ ਦਾਲ ਜਿਹੜੀ ਹੁੰਦੀ ਉਹਦੇ ਵਿੱਚ, ਤੇ ਬਹੁਤ ਹੀ ਸਵਾਦ ਲੱਗਦਾ। ਇਸ ਕਾਰਨ ਇਹਨੂੰ ਮੈਂ ਥੋੜ੍ਹਾ ਜਿਹਾ ਗਾੜਾ ਗਾੜਾ ਰੱਖਿਆ ਹੈ। ਤੁਸੀਂ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਥੋੜ੍ਹਾ ਜਿਹਾ ਪਤਲਾ ਵੀ ਕਰ ਸਕਦੇ ਹੋ, ਜੇਕਰ ਤੁਸੀਂ ਇੱਦਾਂ ਹੀ ਖਾਣਾ ਤਾਂ। ਦੇਖੋ, ਇਹਦੀ ਥਿਕਨੈਸ ਦੇਖੋ ਕਿੰਨੀ ਵਧੀਆ ਆਈ ਹੈ। ਤੇ ਤੁਸੀਂ ਇੱਕ ਵਾਰ ਇਸ ਤਰੀਕੇ ਦੇ ਨਾਲ ਇਹ ਮਾਣੀ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਸਵਾਦ ਬਣਦਾ, ਬਹੁਤ ਹੀ ਚਟਪਟਾ ਵੀ ਇਹ ਬਣਦਾ ਹੈ ਮਾਣੀ। ਤੇ ਇੱਕ ਵਾਰ ਇਸ ਸੀਜ਼ਨ ਦੇ ਵਿੱਚ ਤੁਸੀਂ ਇਹ ਮਾਣੀ ਜਿਹੜਾ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਿਓ, ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡਾ ਇਹ ਮਾਣੀ ਕਿੱਦਾਂ ਦਾ ਬਣਿਆ ਸੀ। ਹੁਣ ਇਹਦੇ ਉੱਤੇ ਮੈਂ ਥੋੜ੍ਹੇ ਜਿਹੇ ਬਰੀਕ ਬਰੀਕ ਕੱਟੇ ਹੋਏ ਪਿਆਜ਼ ਜਿਹੜੇ ਗਾਰਨਿਸ਼ ਦੇ ਲਈ ਪਾ ਦਿੱਤੇ ਆ। ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਮਿਲਦੇ ਆ ਇੱਦਾਂ ਦੀ ਕਿਸੇ ਹੋਰ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।